ਤੁਹਾਡੇ ਵਾਸਤੇ ਬਹੁਤ ਜਾਣਕਾਰੀ ਵੀਡੀਓ ਆ ਤੇ ਤੁਹਾਨੂੰ ਬਾਈ ਜੀ ਨਾਲ ਮਿਲਾਉਣੇ ਆ। ਬਾਈ ਜੀ ਬਣਾਉਂਦੇ ਆ ਪਸ਼ੂਆਂ ਦੇ ਨੌ ਵਗੇ ਸਿੰਗ ਵਗੈਰਾ ਤੇ ਬਾਈਆਂ ਤੋਂ ਪੁੱਛਦੇ ਆ ਵੀ
ਕਿੰਨੇ ਟਾਈਮ ਦਾ ਤਜਰਬਾ ਬਾਈ ਜੀ?
ਕਿੰਨਾ ਟਾਈਮ ਹੋ ਗਿਆ ਜੀ?
ਚਾਲੀ ਸਾਲ ਦੇ ਡੇਢ ਹੋ ਗਿਆ ਮੈਨੂੰ ਜਮਾਂ ਇਸ ਇਹ ਕ- ਕੰਮ ਕਰਦੇ ਨੂੰ।
ਠੀਕ ਹੈ ਜੀ।
ਲਗਾਤਾਰ।
ਜੀ, ਤੁਹਾਡਾ ਪਿੰਡ ਕਿਹੜਾ ਜੀ?
ਸਾਡਾ ਪਿੰਡ ਚੈਨਾ ਜੀ।
ਤੇ ਆਪਾਂ ਕਿੱਥੋਂ ਤੱਕਰ ਜਾ ਸਕਦੇ ਹਾਂ ਇਹ ਕੰਮ ਕਰਨ ਵਾਸਤੇ?
ਮਤਲਬ ਸਨੇਹੇ ਤੇ ਜਾਈਦਾ।
ਠੀਕ ਹੈ ਜੀ।
ਊਂ ਨਹੀਂ ਮੈਂ ਜਾਂਦਾ।
ਠੀਕ ਹੈ ਜੀ।
ਸਨੇਹਾ ਭਲਾ ਦੂਰ ਦਾ ਹੋਵੇ, ਦੂਰ ਵੀ ਜਾਵੜੀ ਦਾ।
ਠੀਕ ਹੈ ਜੀ। ਮਤਲਬ ਅੰਦਾਜ਼ਾ ਕਿੰਨੀ ਕੁ ਵਾਰ ਤੱਕਰ ਜਾ ਸਕਦੇ ਹੋ ਤੁਸੀਂ?
ਜਾਵੜੀ ਦਾ ਹੁਸ਼ਿਆਰਪੁਰ। ਹਾਂ ਹੁਸ਼ਿਆਰਪੁਰ।
ਹੁਸ਼ਿਆਰਪੁਰ ਤੱਕਰ ਜਾ। ਬਾਈ ਜੀ, ਤੁਹਾਡਾ ਫੋਨ ਨੰਬਰ ਦੱਸ ਦਿਓ ਤੇ ਆਪਦਾ ਨਾਮ ਦੱਸ ਦਿਓ।
ਮੇਰਾ ਨਾਮ ਸੁਖਦੇਵ ਸਿੰਘ ਹੈ।
ਠੀਕ ਹੈ ਜੀ।
ਪਿੰਡ ਮੇਰਾ ਚੈਨਾ ਹੈ।
ਠੀਕ ਹੈ ਜੀ, ਤੇ ਫੋਨ ਨੰਬਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਦਸ ਪੈਂਹਠ ਇੱਕ ਸੌ ਉਣੰਜਾ।
ਠੀਕ ਹੈ ਜੀ। ਇੱਕ ਵਾਰੀ ਹੋਰ ਦੱਸ ਦਿਓ ਜੀ।
ਸਤਾਨਵੇਂ ਅੱਠ ਸੌ ਦਸ ਪੈਂਹਠ ਇੱਕ ਸੌ ਉਣੰਜਾ।
ਠੀਕ ਹੈ ਜੀ। ਤੇ ਇੱਕ ਹੋਰ ਦੱਸਿਓ ਜੀ, ਜਿਵੇਂ ਹੁਣ ਆਪਾਂ ਦੂਰ ਜਾਂਦੇ ਆ ਤੇ ਉਹਦਾ ਫਿਰ ਜਿਵੇਂ ਰੇਟ ਰੂਟ ਦਾ ਕਿਵੇਂ ਹੁੰਦਾ ਜੀ?
ਹਾਂ ਹਾਂਜੀ, ਰੇਟ ਦਾ ਮਤਲਬ ਤਿੰਨ ਸੌ ਰੁਪਏ ਤਾਂ ਇੱਥੇ ਪਸ਼ੂ ਦਾ ਲਈ ਜਾਂਦੇ ਆ, ਮਤਲਬ ਸਿੰਗ ਬਣਾ ਲਓ ਚਾਹੇ ਪੈਰ ਬਣਾ ਲਓ ਇੱਕ ਚੀਜ਼ ਦਾ।
ਠੀਕ ਹੈ ਜੀ। ਠੀਕ ਹੈ ਜੀ।
ਜੇ ਦੋਵੇਂ ਚੀਜ਼ਾਂ ਬਣਾਉਣੀਆਂ ਫਿਰ ਇੱਥੇ ਛੇ ਸੌ ਰੁਪਇਆ ਲੈਂਦੇ ਆ।
ਹਾਂਜੀ। ਠੀਕ ਹੈ ਜੀ।
ਜੇ ਦੂਰ ਹੈ ਉਹ ਫਿਰ ਉਹੋ ਜਿਹੇ ਹਿਸਾਬ ਨਾਲ, ਵਾਟ ਦੇ ਹਿਸਾਬ ਨਾਲ, ਜੇ ਇਕੱਲਾ ਪਸ਼ੂ ਆ ਇਕੱਲੇ ਪਸ਼ੂ ਦੇ ਪੈਸੇ ਵੱਧ ਆ ਗਏ, ਤੇ ਜੇ ਮਤਲਬ ਇੱਕ ਦੋ ਪਸ਼ੂ ਵੱਧ ਆ ਗਏ ਫਿਰ ਉਹੋ ਜਿਹੇ ਹਿਸਾਬ ਨਾਲ ਲੈ ਲਈਦੇ ਆ।
ਹਾਂਜੀ। ਠੀਕ ਹੈ ਜੀ। ਇਹ ਮਤਲਬ ਪਸ਼ੂ ਦੇ ਹਿਸਾਬ ਨਾਲ ਲੈਂਦੇ ਹੋ, ਜੇ ਇੱਕ ਪਸ਼ੂ ਆ ਉਹਦੇ ਪੈਸੇ ਵੱਧ ਜਾਂਦੇ ਆ, ਜੇ ਵੱਧ ਪਸ਼ੂ ਆ ਉਹਦੇ ਪੈਸੇ ਘੱਟ ਜਾਂਦੇ ਆ।
ਹਾਂ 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 ਹਾਂ।
ਠੀਕ।